ਆਹ ਪਲਾਂਟ ਦਾ ਕੋਈ ਕਿਸੇ ਨੂੰ ਨਾਮ ਪਤਾ ਹੋਵੇ ਤਾਂ ਦੱਸਿਓ। ਦੇਖੋ ਕਿੰਨੇ ਜ਼ਿਆਦਾ ਤੇ ਡੈਕੋਰੇਸ਼ਨ ਦੇਖੋ, ਜਿੱਦਾਂ ਆਰਟੀਫਿਸ਼ੀਅਲ ਹੁੰਦਾ ਨਾ, ਹੈ ਓਰੀਜਨਲ ਆ। ਤੇ ਦੇਖੋ ਇਹਦੇ ਤੇ ਪਤਾ ਨਹੀਂ ਇਹ ਫਰੂਟ ਆ, ਪਤਾ ਨਹੀਂ ਕੀ ਚੀਜ਼ ਆ, ਪਰ ਇਹਦੀ ਦਿੱਖ ਦੇਖੋ ਕਿੰਨੀ ਸੋਹਣੀ ਆਈ ਆ, ਸਜਾਵਟ ਦੇਖੋ। ਮੈਂ ਪਹਿਲੀ ਵਾਰ ਵੇਖ ਰਿਹਾ ਇਹਦੇ ਤੇ ਇਹ ਚੀਜ਼। ਬਹੁਤ ਹੀ ਬਾਕਮਾਲ ਚੀਜ਼ ਆ, ਕਿੰਨੀ ਸੋਹਣੀ ਝਲਕ ਆ ਰਹੀ ਆ ਵਿੱਚ। ਇਹ ਦੇਖੋ, ਤੋੜ ਕੇ ਦੇਖਦੇ ਹਾਂ ਆਪਾਂ। ਇੱਦਾਂ ਬੀਜ ਨਿਕਲਦੇ ਪਏ ਆ ਤੇ ਬੀਜ ਇਹ ਮੈਂ ਸੁਕਾ ਕੇ ਰੱਖ ਲਵਾਂਗਾ, ਲਗਾ ਕੇ ਵੀ ਦੇਖਾਂਗਾ। ਤੇ ਆਹ ਜਿਹੜੇ ਹੈਗੇ ਆ ਦੇਖੋ, ਪਹਿਲਾਂ ਪੀਲਾ ਫਿਰ ਰੈੱਡ ਹੁੰਦਾ ਜਾਂਦਾ, ਕਿੰਨਾ ਜ਼ਿਆਦਾ ਸੋਹਣਾ ਲੱਗਦਾ। ਫਰੂਟ ਵਾਂਗੂ ਆਉਂਦਾ ਇਹਦਾ ਫਲ ਕਹਿ ਲਓ, ਫਲ ਕਹਿ ਸਕਦੇ ਹਾਂ, ਤੇ ਸੋਹਣਾ ਲੱਗਦਾ ਬਹੁਤ ਜ਼ਿਆਦਾ।